ਹੁਸ਼ਿਆਰਪੁਰ ਦੇ ਮੁਹੱਲਾ ਫਤਿਹਗੜ੍ਹ ਦੀਆਂ ਗਲੀਆਂ 'ਚੋਂ ਲੰਘਦੇ ਓਵਰਲੋਡ ਟਿੱਪਰਾਂ ਤੇ ਵੱਡੇ ਟਰੱਕਾਂ ਕਾਰਨ ਮੁਹੱਲੇ 'ਚ ਆਏ ਦਿਨ ਬਿਜਲੀ, ਕੇਬਲ ਅਤੇ ਟੈਲੀਫੋਨ ਦੀਆਂ ਤਾਰਾਂ ਟੁੱਟਦੀਆਂ ਰਹਿੰਦੀਆਂ ਨੇ, ਜਿਸ ਤੋਂ ਲੋਕ ਹੁਣ ਡਾਢੇ ਪਰੇਸ਼ਾਨ ਹੋ ਚੁੱਕੇ ਨੇ ਤੇ ਹੁਣ ਲੋਕਾਂ ਵੱਲੋਂ ਪ੍ਰਸ਼ਾਸਨ ਤੋਂ ਵੱਡੇ ਟਰੱਕਾਂ ਨੂੰ ਮੁਹੱਲੇ 'ਚ ਨਾ ਆਉਣ ਦੀ ਅਪੀਲ ਕੀਤੀ ਗਈ ਹੈ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਲਦ ਇਸ ਸਮੱਸਿਆ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਮੁਹੱਲਾ ਵਾਸੀ ਇਹ ਸੜਕਾਂ ਤੇ ਉਤਰਨਗੇ। ਜਾਣਕਾਰੀ ਦਿੰਦਿਆਂ ਮੁਹੱਲੇ ਦੀ ਕੌਂਸਲਰ ਜਤਿੰਦਰ ਕੌਰ ਪਿੰਕੀ ਅਤੇ ਹੋਰਨਾਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਵੱਖ-ਵੱਖ ਇਲਾਕਿਆਂ ਨੂੰ ਜਾਣ ਵਾਲੇ ਵੱਡੇ ਟਿੱਪਰ ਪਿਛਲੇ 2 ਕੁ ਮਹੀਨਿਆਂ ਤੋਂ ਇਸ ਮੁਹੱਲੇ 'ਚੋਂ ਲੰਘਣੇ ਸ਼ੁਰੂ ਹੋਏ ਨੇ ਤੇ ਮੁਹੱਲੇ ਦੀਆਂ ਗਲੀਆਂ ਤੰਗ ਹੋਣ ਕਾਰਨ ਕਈ ਵਾਰ ਆਹਮੋ ਸਾਹਮਣੇ ਵਾਹਨ ਆ ਜਾਣ ਕਾਰਨ ਗਲੀਆਂ ਵੀ ਰੁਕ ਜਾਂਦੀਆਂ ਨੇ ਤੇ ਦੋਹਾਂ ਪਾਸਿਆਂ ਤੇ ਲੰਮੀਆਂ-ਲੰਮੀਆਂ ਕਤਾਰਾਂ ਲੱਗ ਜਾਂਦੀਆਂ ਨੇ। ਉਹਨਾਂ ਦੱਸਿਆ ਕਿ ਇੱਥੇ ਹੀ ਬੱਸ ਨਹੀਂ ਬਲਕਿ ਓਵਰਲੋਡ ਟਿੱਪਰਾਂ ਕਾਰਨ ਆਏ ਦਿਨ ਬਿਜਲੀ ਦੀਆਂ ਤਾਰਾਂ ਵੀ ਟੁੱਟਦੀਆਂ ਰਹਿੰਦੀਆਂ ਨੇ, ਜਿਸ ਕਾਰਨ ਕਈ-ਕਈ ਘੰਟਿਆਂ ਤੱਕ ਮੁਹੱਲੇ ਦੀ ਬਿਜਲੀ ਵੀ ਬੰਦ ਰਹਿੰਦੀ ਹੈ ਤੇ ਲੋਕਾਂ ਨੂੰ ਇਸ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਟਿੱਪਰਾਂ ਨੂੰ ਮੁਹੱਲੇ ਚੋਂ ਲੰਘਣਾ ਬੰਦ ਕਰਵਾਇਆ ਜਾਵੇ, ਨਹੀਂ ਤਾਂ ਉਹ ਸੜਕਾਂ ਤੇ ਆਉਣਗੇ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, ਮਹੱਲਾ ਫਤਿਹਗੜ੍ਹ, ਤੇ ਅਸੀਂ ਇੱਥੇ ਦੇ ਬੜੇ ਪਰੇਸ਼ਾਨ ਆ। ਇੱਥੋਂ ਦੀ ਬੜੇ ਬੜੇ ਟਰੈਲੇ ਲੰਘਦੇ ਆ ਇੱਥੋਂ, ਜਿਹੜੇ ਬੜੇ ਬੜੇ 12 ਚੱਕੀ, 24 ਚੱਕੀ, ਇਹ ਟਰੈਲੇ ਲੰਘਦੇ ਆ। ਪਹਿਲਾਂ ਤਾਂ ਖੰਭਾ ਤੋੜ ਗਏ ਆ, ਹੁਣ ਅੱਜ ਤਾਰ ਦੇਖੋ ਤੋੜ ਗਏ ਆ। ਰੋਜ਼ ਅਸੀਂ ਪਰੇਸ਼ਾਨ ਆ ਇੱਥੇ ਇਹਨਾਂ ਤੋਂ, ਬੜਾ ਔਖਾ ਆ। ਸੜਕ ਦੇਖ ਲਓ, ਛੋਟੀ ਜਿਹੀ ਸੜਕ ਆ ਇਹ, ਇਹਨਾਂ ਦੇ ਉੱਤੇ ਬੜੇ ਪਰੇਸ਼ਾਨ ਆ, ਮਹੱਲਾ ਸਾਰਾ ਪਰੇਸ਼ਾਨ ਆ ਇੱਥੇ।
ਇਹਨਾਂ ਨੂੰ ਜਾਣ ਲਈ ਕੋਈ ਦੂਸਰਾ ਹੋਰ ਰਸਤਾ ਹੈਗਾ ਜਾਂ ਵੱਡਾ ਕੋਈ ਹੋਰ?
ਦੂਆ ਰਸਤਾ ਉਧਰ ਨਹੀਂ ਹੈਗਾ, ਇਹ ਬਣਾ ਨਹੀਂ ਰਹੇ। ਬਾਈਪਾਸ ਥਾਣੀ ਇਹਨਾਂ ਨੂੰ ਰਸਤਾ ਪੈਂਦਾ ਆ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਆਪਣਾ ਉਧਰ ਦੀ ਰਸਤਾ ਬਣਾਓ, ਇਹ ਨਹੀਂ ਬਣਾ ਰਹੇ। ਅਸੀਂ ਆਹ ਦੇਖੋ ਮਹੱਲਿਆਂ ਦੇ ਵਿੱਚ ਦੀ ਆ ਰਹੇ ਆ। ਹੁਣ ਤਾਰ ਤੋੜੀ, ਅਸੀਂ ਇਹਨਾਂ ਨੂੰ ਰੋਕਿਆ, ਇਹ ਰੁਕਿਆ ਨਹੀਂ ਟਰੇਲੇ ਵਾਲਾ। ਸਾਨੂੰ ਕਹਿੰਦਾ ਕਹਿੰਦਾ ਇਹ ਚਲ ਗਿਆ।
ਪਹਿਲਾਂ ਇੱਕ ਦਿਨ ਕਹਿੰਦੇ ਬਿਜਲੀ ਦੀਆਂ ਤਾਰਾਂ ਵੀ
ਬਿਜਲੀ ਦੀਆਂ ਤਾਰਾਂ ਤੋੜ ਗਏ, ਫਿਰ ਖੰਭਾ ਤੋੜ ਗਏ ਆ। ਅਸੀਂ ਬੜੇ ਪਰੇਸ਼ਾਨ ਆ ਮਹੱਲੇ ਵਾਲੇ ਦੇ। ਤੁਹਾਡੇ ਸਾਹਮਣੇ ਹੋਰ ਵੀ ਪੁੱਛ ਲਓ ਜਿਹਨਾਂ ਨੂੰ, ਸਾਰਿਆਂ ਨੂੰ ਪੁੱਛ ਲਓ। ਆ ਮੈਡਮ ਹੁਣੀ ਖੜੇ ਆ, ਸਾਰੇ ਖੜੇ ਆ, ਸਾਹਿਬ ਹੁਣੀ ਖੜੇ ਆ ਇੱਧਰ, ਸਾਡੇ ਸਾਹਿਬ ਹੁਣੀ ਆਏ ਆ, ਇਹਨਾਂ ਨਾਲ ਗੱਲ ਕਰ ਲਓ ਸਾਰੇ ਇੰਨੇ।
ਮੇਰਾ ਨਾਮ ਸੁਲਵਿੰਦਰ ਸਿੰਘ ਸੈਣੀ ਜੀ।
ਇਹ ਕਿਹੜੇ ਮੁਹੱਲੇ ਖੜੇ?
ਫਤਿਹਗੜ੍ਹ ਮੁਹੱਲਾ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਸਾਨੂੰ ਭਈਆ ਬਹੁਤ ਵੱਡੀ ਵੱਡੀ ਕੈਂਟਰ ਲੰਘਦੇ ਭੁੱਕੀ ਵਾਲੇ ਤੋਂ ਡੇਲੀ, ਕੋਈ ਨਾ ਕੋਈ ਤਾਰ, ਕੋਈ ਨਾ ਕੋਈ ਖੰਭਾ, ਕੋਈ ਨਾ ਕੋਈ ਚੀਜ਼ ਫ੍ਰੈਕਚਰ ਕਰ ਜਾਂਦੇ ਆ ਜੀ। ਔਰ ਕੋਈ ਚੀਜ਼ ਪਿੱਛੇ ਫਾਜੇ ਤੋਂ ਆਵਾਜ਼ ਮਾਰੀ ਰੁਕਦੇ ਨਹੀਂ, ਇਹ ਬਹੁਤ ਪਰੇਸ਼ਾਨ ਕਰਦੇ ਸਾਨੂੰ ਜੀ। ਔਰ ਸਾਡੀ ਗਲੀ ਵਿੱਚ ਡੇਲੀ ਬੱਤੀ ਬੰਦ ਰਹਿੰਦੀ ਹੈ ਜੀ। ਪ੍ਰਸ਼ਾਸਨ ਨੂੰ ਸਾਨੂੰ ਮੰਗ ਚਾਹੀਦੀ ਕਿ ਸਾਨੂੰ ਇਹ ਰੋਡ ਦੇ ਵਿੱਚ ਇਹ ਵੱਡੀਆਂ ਗੱਡੀ ਲੰਘਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ ਜੀ।
ਜਿਹੜੀ ਗੱਡੀਆਂ ਵੱਡੀਆਂ ਹੁੰਦੀਆਂ, ਕੀ ਲੈ ਕੇ ਆਉਂਦੀਆਂ?
ਇਹ ਚ ਸਰ ਜੀ ਭੁੱਕੀ ਲੈ ਕੇ ਆਉਂਦੇ ਜੀ, ਉਹ ਵੀ ਕਿ ਅਸੀਂ ਪਸ਼ੂਆਂ ਨੂੰ ਪਾਉਂਦੇ ਆ ਜੀ। ਉਹ ਵੱਡੇ ਕੈਂਟਰਾਂ ਵਿੱਚ ਆਉਂਦੀ ਆ, ਲੇਕਿਨ ਇਹ ਨਾ ਆਉਣੀ ਚਾਹੀਦੀ ਇੱਥੇ ਇਸ ਗਲੀ ਵਿੱਚ। ਛੋਟੀ ਗੱਡੀ ਚਾਹੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਲੇਕਿਨ ਬਹੁਤ ਵੱਡੇ ਵੱਡੇ ਕੈਂਟਰ ਆਉਂਦੇ, ਸਾਨੂੰ ਡੇਲੀ ਕੋਈ ਨਾ ਕੋਈ ਦਿੱਕਤ ਆਉਂਦੀ ਹੈ ਜੀ।
ਤੇ ਅੱਜ ਵੀ ਕੋਈ ਹਾਦਸਾ ਹੋਇਆ?
ਹਾਂਜੀ ਸਰ ਜੀ, ਅੱਜ ਵੀ ਸਾਡੇ ਉੱਪਰ ਤਾਰਾਂ ਫਸੀਆਂ ਜੀ ਕੈਂਟਰ ਵਿੱਚ। ਅਸੀਂ ਪਿੱਛੋਂ ਆਵਾਜ਼ਾਂ ਮਾਰ ਰਹੇ, ਲੇਕਿਨ ਕੈਂਟਰ ਵਾਲਾ ਸਾਡੀ ਸੁਣਵਾਈ ਨਹੀਂ ਕਰ ਰਿਹਾ। ਉਹ ਇੱਥੇ ਖਿੱਚਦਾ ਰਹਿ ਗਿਆ, ਤਾਰਾਂ ਤੋੜ ਗਿਆ ਜੀ।
ਉਹ ਤੋਂ ਬੈਕ ਸਾਈਡ ਉਪਰੰਤ ਦੋ ਗੱਡੀਆਂ ਪਿੱਛੇ ਹੋਰ ਆ ਰਹੀਆਂ ਤੇ ਅਸੀਂ ਉਹਨਾਂ ਵਿੱਚ ਇੱਕ ਰੋਕ ਲਿੱਤੀ ਲਗਾਈ ਜੀ ਔਰ ਇੱਕ ਲੰਘਾਤੀ, ਫਿਰ ਇੱਕ ਪਿੱਛੇ ਰੁਕੀ ਆ ਜੀ, ਇੱਕ ਦੇ ਪੇਪਰ ਲੈ ਲਏ ਸੀ।
ਮੌਕੇ ਤੇ ਐਮਸੀ ਸਾਹਿਬ ਵੀ ਆ ਗਏ?
ਹਾਂਜੀ, ਮੈਂ ਐਮਸੀ ਸਾਹਿਬ ਆਇਆ ਜੀ, ਪੂਰੇ ਮਹੱਲੇ ਵਾਲੇ ਨਗਰ ਨਿਵਾਸੀ ਹੈਗੇ ਆ ਜੀ। ਤੁਸੀਂ ਬਾਕੀ ਜਿਹਦੇ ਚਾਚਾ ਜੀ ਨਾਲ ਗੱਲ ਕਰ ਸਕਦੇ ਆ ਜੀ।
ਇਹ ਪ੍ਰੋਬਲਮ ਆ ਰਹੀ ਮਹੱਲੇ ਵਿੱਚ ਜੀ?
ਪ੍ਰੋਬਲਮ ਮਹੱਲੇ 'ਚ ਇਹ ਆ ਰਹੀ ਹੈ ਕਿ ਵੱਡੇ ਵੱਡੇ ਟੈਂਕਰ ਇੱਥੋਂ ਲੰਘਦੇ, ਟਿੱਪਰ ਲੰਘਦੇ, ਜੋ ਕਿ ਸੜਕ ਹੈ ਮਹੱਲੇ ਦੀ। ਮਹੱਲੇ ਵਾਲੇ ਚਲੋ ਸਕੂਲ ਦੀਆਂ ਬੱਸਾਂ ਆਉਣ, ਪਰ ਇਹ ਵੱਡੇ ਵੱਡੇ ਟੈਂਕਰ ਥੋੜ੍ਹੀ ਆਉਣੇ ਚਾਹੀਦੇ ਜਿਹੜੇ ਸਾਡੀਆਂ ਤਾਰਾਂ ਤੋੜ ਜਾਂਦੇ ਬਿਜਲੀ ਦੇ। ਪਿਛਲੇ ਹਫਤੇ ਇੱਕ ਸਾਡਾ ਖੰਭਾ ਤੋੜ ਗਏ, ਉਹ ਤਾਂ ਇੰਨਾ ਸ਼ੁਕਰ ਹੈ ਕਿ ਬਿਜਲੀ ਬੰਦ ਹੋ ਗਈ, ਬੱਚੇ ਸੀ ਬੱਸ ਦੇ ਵਿੱਚ ਪਿੱਛੇ, ਬੱਚੇ, ਉਹ ਬੱਸ ਦੇ ਉੱਤੇ ਤਾਰਾਂ ਡਿੱਗ ਗਈ, ਉਹ ਬਹੁਤ ਬਚਾਅ ਹੋਇਆ ਬੱਚਿਆਂ ਦਾ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਇਹੀ ਡਿਮਾਂਡ ਕਰਦੇ ਹਾਂ ਕਿ ਮਹੱਲੇ ਵਿੱਚ ਸਿਰਫ ਸਕੂਲ ਦੀਆਂ ਬੱਸਾਂ ਜਾਂ ਕਾਰਾਂ ਆਉਣ, ਵੱਡੇ ਵੱਡੇ ਟਿੱਪਰ ਟੈਂਕਰ ਨਹੀਂ ਆਉਣੇ ਚਾਹੀਦੇ।
ਤੇ ਲਗਾਤਾਰ ਪਿੱਛੇ ਕਾਫੀ ਸਮੇਂ ਤੋਂ ਮਹੱਲਾ ਵਾਸੀ ਵੀ ਪਰੇਸ਼ਾਨ ਨੇ।
ਪਰੇਸ਼ਾਨ, ਅਸੀਂ ਬਹੁਤ ਪਰੇਸ਼ਾਨ ਆ। ਰੋਜ਼ ਦਾ ਇੱਥੇ ਕੋਈ ਨਾ ਕੋਈ ਤਾਰ ਤੋੜ ਜਾਂਦਾ, ਕੋਈ ਬਿਜਲੀ, ਮਹੱਲੇ 'ਚ ਬਿਜਲੀ ਨਹੀਂ ਪਹੁੰਚਦੀ, ਫਿਰ ਬੱਚੇ ਵੀ ਪਰੇਸ਼ਾਨ ਹੁੰਦੇ ਆ ਸਾਰੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.